ਬੀਤੇ ਦਿਨੀ ਫਗਵਾੜਾ ਵਿਖੇ ਬਾਂਸਲ ਮੈਡੀਕਲ ਸਟੋਰ ਵਿਖੇ ਲੁਟੇਰਿਆਂ ਨੇ ਪਿਸਤੌਲ ਦੀ ਨੋਕ ਤੇ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਸ ਤੋਂ ਬਾਅਦ ਭਾਵੇਂ ਕਿ ਪੁਲਿਸ ਨੇ ਇਸ ਵਾਰਦਾਤ ਨੂੰ ਹੱਲ ਕਰਦਿਆਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਪਰ ਮੁੜ ਤੋਂ ਫਗਵਾੜਾ ਪੁਲਿਸ ਵੱਲੋਂ ਕੀਤੇ ਜਾਂਦੇ ਸੁਰੱਖਿਆ ਦੇ ਦਾਅਵਿਆਂ ਦੀ ਫੂਕ ਕਰਦੇ ਹੋਏ ਬੇਖੌਫ ਲੁਟੇਰਿਆਂ ਨੇ ਦਿਨ ਦਿਹਾੜੇ ਹੀ ਸੰਘਣੀ ਵਸੋਂ ਵਾਲੇ ਇਲਾਕੇ ਗੁਰੂ ਹਰਗੋਬਿੰਦ ਨਗਰ ਵਿਖੇ ਸਥਿਤ ਸੇਠੀ ਮੈਡੀਕੋਜ਼ ਦੀ ਦੁਕਾਨ ਤੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਇਸ ਵਾਰਦਾਤ ਨੇ ਜਿੱਥੇ ਪੁਲਿਸ ਦੀ ਚਿੰਤਾ ਵਿੱਚ ਵਾਧਾ ਕੀਤਾ ਹੈ, ਉੱਥੇ ਹੀ ਇਸ ਵਾਰਦਾਤ ਤੋਂ ਬਾਅਦ ਕੈਮਿਸਟ ਐਸੋਸੀਏਸ਼ਨ ਵੱਲੋਂ ਸਖਤ ਐਕਸ਼ਨ ਲੈਂਦਿਆਂ ਧਰਨਾ ਦਿੱਤਾ ਗਿਆ ਸੀ, ਜਿਸ ਦੇ ਦੂਸਰੇ ਦਿਨ ਇਸ ਐਸੋਸੀਏਸ਼ਨ ਨਾਲ ਸ਼ਹਿਰ ਦੇ ਵੱਖ-ਵੱਖ ਵਪਾਰਕ ਅਦਾਰਿਆਂ ਨਾਲ ਸੰਬੰਧਿਤ ਵੱਖ-ਵੱਖ ਜਥੇਬੰਦੀਆਂ ਨੇ ਇਸ ਧਰਨੇ ਦੀ ਹਮਾਇਤ ਕਰਦਿਆਂ ਇਸ ਵਿੱਚ ਸ਼ਮੂਲੀਅਤ ਕੀਤੀ, ਜਿਸ ਵਿੱਚ ਹਲਕਾ ਵਿਧਾਇਕ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ, ਆਪ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਅਤੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਤੋਂ ਇਲਾਵਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਵੀ ਪਹੁੰਚੇ। ਆਪਣੇ ਸੰਬੋਧਨ ਵਿੱਚ ਥਾਣਾ ਮੁਖੀ ਜਤਿੰਦਰ ਕੁਮਾਰ ਨੇ ਕਿਹਾ ਕਿ ਪੁਲਿਸ ਨੇ ਇਸ ਮਾਮਲੇ ਵਿੱਚ ਪੰਜ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ ਹੈ ਤੇ ਇਸ ਮਾਮਲੇ ਨੂੰ ਜਲਦ ਹੀ ਸੁਲਝਾ ਲਿਆ ਜਾਵੇਗਾ, ਜਿਨ੍ਹਾਂ ਨੇ ਧਰਨਾਕਾਰੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਐਸਐਸਪੀ ਕਪੂਰਥਲਾ ਨਾਲ ਉਹਨਾਂ ਦੀ ਬੁੱਧਵਾਰ ਨੂੰ ਮੀਟਿੰਗ ਰਖਵਾਈ ਜਾਵੇਗੀ, ਜਿਸ ਤੋਂ ਬਾਅਦ ਧਰਨਾਕਾਰੀਆਂ ਨੇ ਆਪਣਾ ਧਰਨਾ ਸਮਾਪਤ ਕੀਤਾ।
ਅਸੀਂ ਹਰ ਵਕਤ ਅਠਾਰਾਂ ਘੰਟੇ ਤੋਂ ਉੱਪਰ ਅਸੀਂ ਡਿਊਟੀ ਕਰ ਰਹੇ ਹਾਂ। ਫਿਰ ਵੀ ਕਈ ਵਾਰ ਇਹ ਚੀਜ਼ਾਂ ਹੁੰਦੀਆਂ, ਜਦੋਂ ਬਾਹਰੋਂ ਆਉਂਦੇ ਨੇ ਬੰਦੇ, ਸ਼ਹਿਰ ਦੇ ਤੇ ਨਹੀਂ ਹੁੰਦੇ, ਜਦੋਂ ਬਾਹਰੋਂ ਆਉਂਦੇ ਨੇ ਕੁਛ ਨਾ ਕੁਛ ਕਰ ਜਾਂਦੇ ਨੇ ਜਿਹੜੇ ਅਣਪਛਾਤੇ ਹੁੰਦੇ ਨੇ। ਹੁਣ ਵੀ ਅਸੀਂ ਪੰਜ ਰਾਊਂਡ ਅਪ ਕਰ ਲਏ ਨੇ ਬੰਦੇ, ਅਸੀਂ ਲੈ ਗਏ ਉਹਨਾਂ ਨੂੰ ਤੇ ਇਹ ਵੀ ਜਲਦੀ ਜਲਦੀ ਟਰੇਸ ਕਰ ਲਾਂਗੇ। ਸਾਡਾ ਤੁਹਾਡੇ ਨਾਲ ਇਹ ਆਸ਼ਵਾਸਨ ਹੈ, ਦੇਖੋ ਅਸੀਂ ਚੌਵੀ ਘੰਟੇ ਹਾਜ਼ਰ ਹਾਂ ਤੁਹਾਡੇ ਲਈ, ਤੁਸੀਂ ਵੀ ਸਾਡਾ ਸਾਥ ਦਿਓ। ਅਸੀਂ ਦੇਖੋ ਇਹ ਨਹੀਂ, ਅਸੀਂ ਆ ਕੇ ਇੱਥੇ ਜਦੋਂ ਸਾਨੂੰ ਫ੍ਰੀ ਟਾਈਮ ਮਿਲਦਾ ਹੈ ਐਸਐਚਓ ਦਾ, ਅਸੀਂ ਆ ਕੇ ਇੱਥੇ ਨਾਕਾ ਵੀ ਲਾਉਂਦੇ ਹਾਂ, ਇੱਥੇ ਹੀ ਖੜਾ ਹੁੰਦਾ ਮੈਂ, ਕਿਉਂਕਿ ਮੈਨੂੰ ਪਤਾ ਹੈ ਮਾਰਕੀਟ ਬਹੁਤ ਜ਼ਿਆਦਾ ਉਹ ਹੈ ਤੇ ਹਰ ਵਕਤ ਅਸੀਂ ਰਾਤ ਨੂੰ ਵੀ ਤੁਰੇ ਜਾਂਦੇ ਹਾਂ। ਤੇ ਕਾਈਂਡਲੀ ਤੁਸੀਂ ਸਾਡਾ ਸਾਥ ਦਿਵੋ, ਅਸੀਂ ਇਹ ਵੀ ਬੰਦੇ ਫੜ ਲਏ, ਸਾਨੂੰ ਦੋ ਤਿੰਨ ਦਿਨ ਦਾ ਟਾਈਮ ਦੇ ਦਿਓ, ਅਸੀਂ ਫੜ ਕੇ ਪੰਜ ਬੰਦੇ ਅਸੀਂ ਰਾਊਂਡ ਅਪ ਕਰ ਲਏ ਆ, ਇਹ ਵੀ ਅਸੀਂ ਫੜ ਲੈਂਦੇ ਹਾਂ, ਇਹ ਵੀ ਜਾਣੇ ਨਹੀਂ ਦੂਰ ਹੈ, ਨਾਲ ਦੇ ਲਾਗੇ ਪਿੰਡਾਂ ਦੇ ਆਉਣੇ ਆ। ਤੇ ਇਸ ਕਰਕੇ ਇਹ ਮੈਂ ਤੁਹਾਨੂੰ ਬਿਲਕੁਲ ਵੀ ਡਰਨ ਦੀ ਲੋੜ ਨਹੀਂ, ਅਸੀਂ ਚੌਵੀ ਘੰਟੇ ਹਾਜ਼ਰ ਹਾਂ।
ਫੀਲ ਕਿ ਇਹ ਬਹੁਤ ਵੱਡੀ ਘਟਨਾ ਹੈ। ਇਸ ਤਰ੍ਹਾਂ ਇਹ ਕਿਸੇ ਦਾ ਹੌਸਲਾ ਪੈ ਕੇ ਕੱਲੇ ਦੁਕਾਨ ਦੇ ਉੱਤੇ ਉੱਪਰ, ਨੋ ਡਾਊਟ ਕਿ ਇੱਥੇ ਕਾਫੀ ਰਸ਼ ਰਹਿੰਦਾ, ਘੱਟੋ ਘੱਟ ਬਾਬਾ ਜੀ ਦੀ ਦੁਕਾਨ ਤੇ ਪੰਜਾਹ ਸੱਠ ਬੰਦੇ ਐਟ ਐਟ ਏ ਮਿਨੀਮਮ ਜਿਹੜੇ ਪੰਜਾਹ ਸੱਠ ਬੰਦੇ ਰਹਿੰਦੇ ਆ। ਬਿਲਕੁਲ ਉਹਨਾਂ ਦੇ ਨਾਲ ਕਲੀਅਰ ਹੈ, ਮੈਂ ਉੱਥੇ ਖੜਾ ਹੈਗਾ ਤੇ ਬਾਂਸਲ ਸਾਹਿਬ ਦੇ ਵੀ ਹੋਇਆ ਤੇ ਸਿਚੁਏਸ਼ਨ ਮੈਂ ਐਸਐਸਪੀ ਨਾਲ ਗੱਲ ਕੀਤੀ ਸੀ, ਕੁਛ ਇਸ ਤਰ੍ਹਾਂ ਦੀਆਂ ਉਹਨਾਂ ਉੱਥੇ ਵੀ ਕੁਛ ਐਸੀ ਪ੍ਰੋਬਲਮ ਹੋਈ ਹੈ ਤਾਂ ਕਿ ਮੈਡਮ ਆਏ ਨਹੀਂ। ਥੋੜ੍ਹੇ ਦਿਨਾਂ ਵਿੱਚ ਮੈਡਮ ਆ ਕੇ ਇੱਥੇ ਅਸੀਂ ਜਨਰਲ ਸੈਰੀ ਨਾਲ ਮੀਟਿੰਗ ਕਰਕੇ ਕਰਾਂਗੇ। ਮੈਂ ਮਿਸਟਰ ਸੋਮ ਪ੍ਰਕਾਸ਼ ਨੂੰ ਵੀ ਆਖਿਆ ਵੀ ਉਹ ਵੀ ਆ ਜਾਣ ਵਿੱਚ ਬੈਠ ਕੇ ਅਸੀਂ ਬਹੁਤ ਸਾਰੀਆਂ ਡਿਮਾਂਡ ਜਿਹੜੀ ਹੈਗੀਆਂ ਨੇ, ਇਹਦੇ ਵਿੱਚ ਜੋ ਵੀ ਕਮਜ਼ੋਰੀ ਹੋਏਗੀ ਐਸਐਚਓ ਦੀ, ਮੈਂ ਹੁਣੇ ਗੱਲ ਕਰ ਲੈਣਾ, ਜੇ ਅੱਛਾ ਮੁੰਡਾ ਕੋਈ ਹੋਰ ਐਸਐਚਓ ਮਿਲ ਗਿਆ, ਕੋਸ਼ਿਸ਼ ਕਰਾਂਗੇ ਐਸਐਚਓ ਵੀ ਮਿਲਦਾ। ਜਿਹੜੇ ਅਫਸਰ ਦੀ ਵੀ ਕੋਈ ਕਮਜ਼ੋਰੀ ਹੋਏਗੀ, ਅਸੀਂ ਉਸ ਨੂੰ ਇੱਥੋਂ ਸਸਪੈਂਡ ਕਰਾਂਗੇ, ਨੋ ਪ੍ਰੋਬਲਮ।
ਇਸ ਮੌਕੇ ਐਸੋਸੀਏਸ਼ਨ ਦੇ ਆਗੂਆਂ ਤੇ ਹੋਰਨਾਂ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਫਗਵਾੜਾ ਸ਼ਹਿਰ ਅੰਦਰ ਲੁਟੇਰਿਆਂ ਵੱਲੋਂ ਸਿਰਫ ਮੈਡੀਕਲ ਸਟੋਰਾਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਿਸ ਨਾਲ ਸਮੂਹ ਮੈਡੀਕਲ ਸਟੋਰ ਵਾਲੇ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਸ਼ਹਿਰ ਅੰਦਰ ਪੁਲਿਸ ਮੁਲਾਜ਼ਮਾਂ ਦੀ ਗਿਣਤੀ ਵਿੱਚ ਵਾਧਾ ਕੀਤਾ ਜਾਵੇ ਤੇ ਚੱਪੇ-ਚੱਪੇ ਤੇ ਨਾਕਾਬੰਦੀ ਕਰਕੇ ਸ਼ੱਕੀ ਵਿਅਕਤੀਆਂ ਨੂੰ ਚੈੱਕ ਕੀਤਾ ਜਾਵੇ, ਤਾਂ ਜੋ ਇਸ ਤਰ੍ਹਾਂ ਦੀਆਂ ਵਾਰਦਾਤਾਂ ਉੱਪਰ ਨਕੇਲ ਕੱਸੀ ਜਾ ਸਕੇ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਦਿੱਤੇ ਆਸ਼ਵਾਸਨ ਤੋਂ ਬਾਅਦ ਹੀ ਫਿਲਹਾਲ ਧਰਨਾ ਚੁੱਕ ਲਿਆ ਗਿਆ ਹੈ।
ਜਦੋਂ ਕੋਈ ਵਾਰਦਾਤ ਹੁੰਦੀ ਹੈਗੀ ਆ, ਸਿਰਫ ਜਿਨ੍ਹਾਂ ਨਾਲ ਵਾਰਦਾਤ ਹੁੰਦੀ ਉਹਨਾਂ ਨੂੰ ਚਿੰਤਾ ਨਹੀਂ ਹੁੰਦੀ, ਬਾਕੀ ਸ਼ਹਿਰ ਵਾਸੀਆਂ ਨੂੰ ਵੀ ਚਿੰਤਾ ਹੁੰਦੀ ਹੈਗੀ ਵੀ ਕੱਲ੍ਹ ਨੂੰ ਕਿਸੇ ਦੀ ਵੀ ਵਾਰੀ ਆ ਸਕਦੀ ਹੈਗੀ ਹੈ। ਪ੍ਰਸ਼ਾਸਨ ਨੂੰ ਅਪਰੋਚ ਕਰਦੇ ਹੈਗੇ, ਅਸੀਂ ਬਾਰ-ਬਾਰ ਕਰਦੇ ਹੈਗੇ, ਹੁਣ ਵੀ ਸਾਡੇ ਵਿੱਚ ਜਤਿੰਦਰ ਜੀ ਸਾਡੇ ਨਾਲ ਹੀ ਇਸ ਰਹੇ ਕਿ ਇੱਥੇ ਜਿਹੜੀ ਫੋਰਸ ਘੱਟ ਹੈਗੀ ਆ, ਉਹ ਫੋਰਸ ਦੀ ਕਮੀ ਨੂੰ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਪੂਰਾ ਕੀਤਾ ਜਾਵੇ। ਫੋਰਸ ਹੋਊਗੀ ਤਾਂ ਨਾਕੇ ਤੁਹਾਡੇ ਲੱਗਣਗੇ, ਨਾਕੇ ਹੋਊਗੇ ਤਾਂ ਬੰਦੇ ਜਿਹੜੇ ਹੈਗੇ ਤੁਹਾਡੀ ਪਕੜ ਦੇ ਵਿੱਚ ਆਉਣਗੇ, ਅਦਰਵਾਈਜ਼ ਤਾਂ ਬੰਦੇ ਜਿਹੜੇ ਹੈਗੇ ਭੱਜ ਜਾਂਦੇ ਹੈਗੇ, ਜਿਹਦੇ ਨਾਲ ਤੁਸੀਂ ਵੀ ਪਰੇਸ਼ਾਨ ਹੈ ਤੇ ਅਸੀਂ ਵੀ ਪਰੇਸ਼ਾਨ ਹੈਗੇ ਹਾਂ। ਮੈਂ ਫਿਰ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ, ਐਸ ਐਸ ਪੀ ਸਾਹਿਬਾਂ ਨੂੰ ਔਰ ਐਸ ਪੀ ਸਾਹਿਬ ਨੂੰ ਵੀ ਜਿਹੜੀ ਹੈਗੀ ਫਗਵਾੜੇ ਦੀ ਜਿਹੜੀ ਸਿਕਿਉਰਿਟੀ ਜਿਹੜੀ ਹੈਗੀ ਆ, ਪੀ ਸੀ ਆਰ ਹੈਗੀ ਆ, ਇਹਨੂੰ ਵੀ ਵਧਾਇਆ ਜਾਵੇ। ਉਹ ਜਿਹੜੀ ਦੂਜੀ ਪੁਲਿਸ ਫੋਰਸ ਥਾਣੇ ਔਰ ਸਿਟੀ ਦੇ ਵਿੱਚ ਹੈਗੀ ਆ, ਇਹਦੇ ਵਿੱਚ ਵੀ ਜਿਹੜੇ ਪੱਚੀ ਪੱਚੀ ਤੀਹ ਦੇ ਬੰਦੇ ਜਿਹੜੇ ਹੋਰ ਪਾਏ ਜਾਣ ਔਰ ਸ਼ਹਿਰ ਦੇ ਵਿੱਚ ਪੰਦਰਾਂ ਵੀਹ ਜਿਹੜੀਆਂ ਇੰਪੋਰਟੈਂਟ ਪਲੇਸ ਹੈਗੀਆਂ, ਉੱਥੇ ਦੋ ਦੋ ਭਾਵੇਂ ਤਿੰਨ ਤਿੰਨ ਬੰਦਿਆਂ ਦਾ ਜਿਹੜਾ ਨਾਕਾ ਲਗਾਇਆ ਜਾਵੇ। ਜਿਹੜੀ ਵੀ ਕੋਈ ਬੰਦਾ ਲੰਘਦਾ ਹੈਗਾ, ਅਣਪਛਾਣਿਆ ਹੈਗਾ, ਡਾਊਟਫੁਲ ਹੈਗਾ, ਉਹਨੂੰ ਰੋਕ ਕੇ ਉਹਨੂੰ ਚੈੱਕ ਕੀਤਾ ਜਾਵੇ। ਜੇ ਉਹ ਗਲਤ ਹੈਗਾ ਤਾਂ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ।
ਸੇਠੀ ਸਾਹਿਬ,
ਐਸਐਚਓ ਸਾਹਿਬ ਨੇ ਤੁਹਾਡੇ ਕੋਲ ਕਿੰਨਾ ਟਾਈਮ ਲਿਆ ਹੁਣ?
ਦੋ ਦਿਨ ਦਾ ਐਸਐਚਓ ਸਾਹਿਬ ਨੇ ਟਾਈਮ ਲਿਆ ਹੈਗਾ ਕਿ ਦੋ ਦਿਨ ਦਾ ਸਾਨੂੰ ਟਾਈਮ ਦਿਓ, ਦੋ ਦਿਨ ਦੇ ਵਿੱਚ ਵਿੱਚ ਅਸੀਂ ਜਿਹੜਾ ਹੈਗਾ ਕੋਈ ਨਾ ਕੋਈ ਇਹਦਾ ਹੱਲ ਕੱਢ ਕੇ ਤੁਹਾਡੇ ਨਾਲ ਦੁਬਾਰਾ ਮੀਟਿੰਗ ਕਰਾਂਗੇ।
ਸੇਠ, ਹੁਣ ਕੱਲ ਨੂੰ ਮੰਡੇ ਮਾਰਨਿੰਗ ਦੁਕਾਨਾਂ ਖੁੱਲਣਗੀਆਂ ਮੈਡੀਕਲ ਸਾਰੀਆਂ?
ਕੱਲ੍ਹ ਦੁਕਾਨਾਂ ਖੁੱਲ੍ਹਣਗੀਆਂ, ਕੱਲ੍ਹ ਸ਼ਾਮ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਹਨਾਂ ਨਾਲ ਮੀਟਿੰਗ ਕਰਾਂਗੇ ਐਸਐਚਓ ਸਾਹਿਬ ਨਾਲ ਜਾਂ ਐਸਪੀ ਦੇ ਨਾਲ। ਜੋ ਕੁਝ ਗੱਲ ਹੋਏਗੀ ਫਿਰ ਉਸ ਹਿਸਾਬ ਨਾਲ ਆਪਾਂ ਅਗਲੀ ਕਾਰਵਾਈ ਕਰਾਂਗੇ।
Thank
ਧਰਨਾ ਸੀਗਾ ਜੀ ਕੈਮਿਸਟ ਐਸੋਸੀਏਸ਼ਨ ਦਾ, ਉਹ ਸਾਡੇ ਉੱਚ ਅਧਿਕਾਰੀਆਂ ਨਾਲ, ਐਸਐਸਪੀ ਸਾਹਿਬ ਨਾਲ ਗੱਲ ਹੋ ਗਈ ਆ। ਉਹਨਾਂ ਨੇ ਦੋ ਦਿਨ ਦਾ ਟਾਈਮ ਲਿਆ ਕਿ ਦੋ ਦਿਨ ਬਾਅਦ ਜਿਹੜੀ ਅਸੀਂ ਮੀਟਿੰਗ ਰੱਖਾਂਗੇ, ਉਸ ਤੋਂ ਬਾਅਦ ਅਸੀਂ ਕੋਈ ਫੈਸਲਾ ਲਵਾਂਗੇ। ਇਸ ਕਰਕੇ ਅਸੀਂ ਸਾਡੇ ਮੈਂਬਰ ਜਿਹੜੇ ਆ ਉਹ ਹੁਣ ਮੀਟਿੰਗ ਖਤਮ ਕਰਤੀ ਆ ਤੇ ਬੁੱਧਵਾਰ ਨੂੰ ਅਸੀਂ ਐਸਐਸਪੀ ਸਾਹਿਬ ਨਾਲ ਸਾਡੀ ਮੀਟਿੰਗ ਆ ਤੇ ਜਿੱਦਾਂ ਵੀ ਅੱਗੇ ਹੋਊਗਾ ਬਾਕੀ ਮੈਂਬਰਾਂ ਨੂੰ ਦੱਸਤਾ ਜਾਊਗਾ। Thank you, ਧੰਨਵਾਦ ਜੀ।
ਤੇ ਅੱਜ ਕੀ ਭਰੋਸਾ ਦਵਾਇਆ ਤੁਹਾਨੂੰ ਇਹਨਾਂ ਨੇ?
ਅੱਜ ਇਹੀ ਭਰੋਸਾ ਦਵਾਇਆ ਕਿ ਅਸੀਂ ਅਸੀਂ ਜਿਹੜੀ ਸਾਡੀ ਫੋਰਸ ਘੱਟ ਆ ਉਹ ਵਧਾਈ ਜਾਊਗੀ। ਬਾਕੀ ਜਿਹੜੀ ਜੋ ਗੱਲਬਾਤ ਕਰਨੀ ਆ ਆਪਾਂ ਬੁੱਧਵਾਰ ਨੂੰ ਬੈਠ ਕੇ, ਜਿੱਦਾਂ ਵੀ ਆ ਪ੍ਰਸ਼ਾਸਨ ਸਾਡੇ ਨਾਲ ਆ, ਅਸੀਂ ਪ੍ਰਸ਼ਾਸਨ ਦੇ ਨਾਲ, ਠੀਕ ਆ।
ਤੇ ਧਰਨਾ ਚੱਕੋਗੇ ਸਰ?
ਧਰਨਾ ਹੁਣ ਚੱਕੋਗੇ।